ਜੇ ਭੈਣ ਨੇ ਦੇਖ ਲਿਆ ਨਾ, ਘਰੇ ਜਾ ਕੇ ਮੈਨੂੰ ਗਾਲਾਂ ਕੱਢੂਗੀ ਉਹ।
ਕੁਛ ਨਹੀਂ ਕਹਿੰਦੀ, ਉਹਨੂੰ ਵੀ ਪਤਾ ਹੀ ਹੈ ਸਾਰਾ, ਡਰਾਮੇ ਕਰਦੇ ਨੇ ਉੱਤੋਂ ਉੱਤੋਂ।
ਹੁਣ ਕੀ ਕੀਤਾ ਮੈਂ?
ਹਰਾਮਜ਼ਾਦੀਏ, ਤੈਨੂੰ ਇੰਨਾ ਨਹੀਂ ਪਤਾ ਮਫਰਲ ਕਿਵੇਂ ਫੜਾਈਦਾ?
ਉਹ ਕੰਜਰਾ ਤੁਹਾਨੂੰ ਤੇ ਆ ਤੁਹਾਡਾ ਸਵਾਦ ਵਾਲੀ ਗੱਲ ਕਰਤੀ ਜਮੀ।
ਓ ਯਾਰ ਮੈਂ ਪਾਪੀ ਨਹੀਂ ਹੈਗਾ ਮੈਂ ਤਾਂ।
ਉਹ ਮੇਰੀ ਗੱਲ ਤਾਂ ਸੁਣ ਮੰਗੇ।
ਉਹ ਮੈਂ ਨਹੀਂ ਹੋਣਾ ਤੇਰੇ ਤੇ ਤੋਂ ਮੈਨੂੰ ਖਤਰਾ ਹੈ।
ਹੈ ਮੰਗਿਆ, ਜਿੱਦਣ ਦਾ Makho ਨੂੰ ਦੇਖਿਆ ਨਾ, ਪਤਾ ਨਹੀਂ ਯਾਰ ਸਾਲਾ ਕੀ ਹੋ ਗਿਆ, ਮਨ ਜੀ ਨਹੀਂ ਲੱਗਦਾ ਕਿਸੇ ਕੰਮ 'ਚ।
ਹਾਂ ਬਾਈ। ਲੱਗਦਾ ਬਾਈ ਇਹਨੂੰ ਨਾਲ ਪਿਆਰ ਹੋ ਗਿਆ।
ਪਤਾ ਨਹੀਂ ਯਾਰ ਹੁਣ ਇਹਨੂੰ ਪਿਆਰ ਕਹਿੰਦੇ ਨੇ ਕੀ। ਖੇਤ 'ਚ ਕੰਮ ਕਰਦਾ ਤਾਂ ਉਹ ਦਿੰਦੀ ਐ, ਘਰੇ ਕੋਈ ਕਬੂਤਰ ਡਾਉਣ ਲੱਗਦਾ ਤਾਂ ਮੈਨੂੰ ਉਹਦੇ ਖਿਆਲ ਆਈ ਜਾਂਦੇ ਨੇ।
ਅੱਛਾ।
ਸਾਲੀ ਭੁੱਖ ਨਹੀਂ ਲੱਗਦੀ, ਹੁਣ ਸਮਝ ਨਹੀਂ ਲੱਗ ਰਿਹਾ, ਚਾਰੇ ਪਾਸੇ ਉਹ ਦਿਖਦੀ ਆ ਹੁਣ ਤਾਂ।
ਲੱਗਦਾ ਬੇਬੇ ਨੂੰ ਕਹਿ ਕੇ ਤੇਰਾ ਵਿਆਹ ਕਰਾਉਣਾ ਹੀ ਪਊ ਉਹਦੇ ਨਾਲ।
ਉਹ ਕੰਜਰਾ ਤੁਹਾਨੂੰ ਤੇ ਆ ਤੁਹਾਡਾ ਸਵਾਦ ਵਾਲੀ ਗੱਲ ਕਰਤੀ ਜਮੀ।
ਓ ਯਾਰ ਮੈਂ ਪਾਪੀ ਨਹੀਂ ਹੈਗਾ ਮੈਂ ਤਾਂ।
ਉਹ ਮੇਰੀ ਗੱਲ ਤਾਂ ਸੁਣ ਮੰਗੇ।
ਉਹ ਮੈਂ ਨਹੀਂ ਹੋਣਾ ਤੇਰੇ ਤੇ ਤੋਂ ਮੈਨੂੰ ਖਤਰਾ ਹੈ। ਮੈਂ ਤਾਂ ਬੇਬੇ ਨਾਲ ਗੱਲ ਕਰਕੇ ਆਉਂਗਾ।
ਲੈ ਸਾਲਾ ਉਂਝੋਂ ਡਰ ਗਿਆ, ਮੈਂ ਦੱਸ ਕੀ ਕਹਿੰਦਾ ਤੀ, ਮੈਂ ਤਾਂ Makho ਦੀ ਉਹ ਗੱਲ ਕਰਦਾ ਤੀ, ਪਰ ਸਾਲੇ ਨੇ ਗੱਲ ਤਾਂ ਸੱਚੀ ਕੀਤੀ ਹੈ। ਜੇ ਕਦੇ ਬੇਬੇ ਨਾਲ ਗੱਲ ਕਰ ਲੇ ਨਾ, ਧਰਮ ਤੇ ਨਜ਼ਾਰਾ ਹੀ ਆ ਜਾਏ। ਆ ਵੀ ਬਾਈ ਪੁੱਠੇ ਕੰਮ ਕਰਦਾ ਜਿੰਨੇ ਕਰਦਾ। ਦੱਸ ਤੂੰ ਇੱਕ ਟੋਟਾ ਨਹੀਂ ਦੱਬ ਸਕਦਾ, ਕਿਹਾ ਤੇ ਇੱਥੋਂ ਲਿਆ ਕੇ ਸੀਮਿੰਟ ਦਾ ਦੱਬ ਲੈ, ਵਿੱਚੋਂ ਦਾ ਤੀਏ ਦਿਨ ਪਾੜ ਜਾਂਦਾ ਇਹ। ਕੀ ਕਰਾਂ, ਇਹ ਸਾਲੇ ਕਦੇ ਕਿਤੋਂ ਪਾੜ ਜਾਂਦੇ ਨੇ, ਕਦੇ ਕਿਤੇ।
ਬਾਈ ਆ ਕੀ ਕਰਨ ਲੱਗ ਗਿਆ?
ਓਏ ਆ ਮੰਗਿਆ, ਕਰਨਾ ਕੀ ਐ, ਬਾਈ ਨੂੰ ਕਿਹਾ ਸੀ ਸੀਮਿੰਟ ਦੀ ਢੋਲੀ ਦੱਬ ਲੈ, ਅਸ ਮੈਂ ਪੈਪ ਚੱਕ ਲਿਆ ਪਲਾਸਟਿਕ ਵਾਲਾ, ਆ ਸਰੋਂ ਦਾ ਕਿਆਰਾ ਜਾਂ ਤੀਏ ਦਿਨ ਭਰਨਾ ਪੈਂਦਾ, ਠਾਹ ਪਾੜ ਜਾਂਦਾ ਯਾਰ। ਕੀ ਕਰੀਏ ਹੁਣ, ਤੂੰ ਕਿਵੇਂ ਆਇਆ ਹੈਂ?
ਉਹ ਬਸ ਮੈਂ ਤਾਂ ਤੇਰੇ ਵਾਸਤੇ ਖੁਸ਼ਖਬਰੀ ਲੈ ਕੇ ਆਇਆ ਵਾਂ।
ਕਿਹੜੀ ਖੁਸ਼ਖਬਰੀ ਲੈ ਆਇਆ?
ਉਹ ਆਈ ਵੀ ਆ ਤੇਰੇ ਵਾਲੀ।
ਮੇਰੇ ਵਾਲੀ? ਅਲੇ ਕੀ ਬੁਝਾਰਤਾਂ ਜੀ ਪਏ, ਸਿੱਧੀ ਦੱਸ ਕੌਣ?
ਹਾਂ। ਉਹ Makho.
ਲੈ ਸੌਂ ਖਾ।
ਹੋਰ ਤਾਂ ਮੈਂ ਆਇਆ, ਮੈਂ ਤਾਂ ਆਇਆ ਭੱਜਿਆ ਭੱਜਿਆ ਮਹਾ ਮੋਟਰਸਾਈਕਲ ਵੀ ਚੱਕਣਾ ਭੁੱਲ ਗਿਆ, ਮੈਂ ਸਾਈਕਲ ਚੱਕ ਲਿਆ।
ਕਦ ਕਦ ਆਈ ਹੈ, ਕਦ ਆਈ ਹੈ?
ਆ ਹੁਣੀ ਛੱਡ ਕੇ ਆਓ।
ਲੈ ਤੂੰ ਉੱਤਰ ਹੇਠਾਂ, ਜੇ ਨਾਲੇ ਬਾਈ ਆ ਗਿਆ ਨਾ ਤਾਂ ਸਾਲੇ ਤੂੰ ਆ ਕੇ ਕਹਿ ਦੀ ਉਹਨੂੰ, ਕਹਿ ਬਹੁਤਾ ਉੱਥੇ ਹੀ ਤੀ, ਠੀਕ ਆ, ਬਹਾਨਾ ਮਾਰ, ਬੈਠ ਬੈਠ ਗੱਲ ਬੈਠ ਮੇਰੇ, ਮੈਂ ਹੁਣ ਮੁੜੇ ਆਉਂਦੇ ਆ।
ਹੋਰ ਬਹੁਤ ਸੋਹਣੀ ਹੁੰਦੀ,
ਬਹਿ ਜਾ ਤੂੰ, ਠੀਕ ਆ, ਮੈਂ ਆਉਣਾ। ਉਹ ਕਿਹੋ ਜਿਹੀ ਲੱਗਦੀ ਤੀ ਓਏ?
ਬਹੁਤ ਸੋਹਣੀ ਲੱਗਦੀ।
ਕੀ ਬਣ ਕੇ ਆਈ ਆ ਓਏ? ਕਹਿ ਆਏ ਹਾਏ, ਕਾਲਾ ਸੂਟ ਪਾਇਆ ਹੋਇਆ
ਘੈਂਟ ਸੀ। ਆਏ ਨਾ ਮੋੜ ਦੇ ਮੈਨੂੰ ਪਹਿਲਾਂ ਹੁਣ।
ਤੇ Makho ਹਾਏ makho makho, ਉਹ ਪੜ ਦੀ ਕੋਦਰ ਦੀ। ਓਏ ਆ ਕੀ ਹੋ ਗਿਆ? ਉਹ ਉਹ ਮੇਰੇ ਸਾਲਿਆ, ਮੈਨੂੰ ਤਾਂ makho ਨੇ ਮਰਵਾਤਾ ਓਏ। ਆ ਕੱਢੀ ਸਾਈਕਲ।
ਮੇਰਾ ਪੈਰ ਟੁੱਟ ਗਿਆ।
ਉਹ ਚਾਲਾ ਬਣਿਆ ਪੈਰ ਤਾਂ ਤੂੰ ਆਪੇ ਚੱਕ ਲਈ ਸਾਈਕਲ, ਮੈਂ ਤਾਂ ਚੱਲਿਆ। ਠੀਕ ਹੈ।
ਉਹ ਮੰਗਿਆ ਤਾਂ ਤਾਂ ਆਪੇ ਛੱਪਾ ਛੇੜ ਲਿਆ। ਆ ਬੱਦਰੀ ਜਾ ਚੱਲੀਏ। ਹੋਰਾ ਲੈ ਕੇ ਆ ਗਿਆ ਸੁਨੇਹਾ ਆਪਣੀ ਜਾਨੂੰ, ਆਪੇ ਛੱਪਾ ਛੇੜ ਲਿਆ, ਚੱਕ ਸਾਈਕਲ ਤਾਂ ਚੱਲ। ਐਵੇਂ ਨਹੀਂ ਪੁੱਛਿਆ ਵੀ ਗਿਰ ਗਿਆ ਕਿ ਨਹੀਂ। ਜਮਾਂ ਗੁੜ ਗਿਆ ਥੱਲੇ ਹੀ। ਬਹੁਤ ਤੇਰੇ ਰਾਂਝਿਆ ਛੱਪਾ ਮੈਨੂੰ ਛੇੜ ਗਿਆ ਤੇ makho ਦਾ ਰਾਂਝਾ ਹੈ। ਇਤਲਾ ਵੀ ਕੰਮ ਜਾ ਕਰਤਾ। ਭਾਈ ਤੂੰ ਚੰਗਾ ਬੰਦਾ ਮਿਲਦਾ ਚੱਕ ਲਿਆ।
ਉਹ ਤੈਨੂੰ ਪਤਾ ਜਦ makho ਆ ਜਾਂਦੇ ਮੈਨੂੰ ਨਹੀਂ ਯਾਦ ਰਹਿੰਦਾ ਕੁਛ। ਤੂੰ ਖਿੱਚ ਲੈ ਕੇ ਨਾ ਤੇਰਾ ਹਿੰਮਤ ਮਾਰ, ਲੰਘ ਜੇ ਕਿਤੇ ਤੇਰੀ ਭਰਜਾਈ, ਮਸਾਂ ਤਾਂ ਇੰਨੇ ਦਿਨਾਂ ਬਾਅਦ ਆਈ ਹੈ।
ਆਹੋ ਯਾਰ
ਹੋਰ ਧੀਏ, ਘਰ ਪਰਿਵਾਰ ਸਭ ਠੀਕ ਠਾਕ?
ਠੀਕ ਸੀਗੇ ਮਾਸੀ, ਤੁਸੀਂ ਠੀਕ ਹੋ?
ਹਾਂ ਪੁੱਤ, ਸਭ ਵਧੀਆ।
ਮੈਂ ਤਾਂ ਬਾਪੂ ਨੂੰ ਜਿੱਦ ਕਰਦੀ ਸੀ ਵੀ ਮੈਂ ਤਾਂ ਆਪਦੀ ਭੈਣ ਕੋਲ ਜਾ ਕੇ ਆਉਣਾ, ਤੇ ਬਾਪੂ ਮੈਨੂੰ ਛੱਡ ਗਿਆ।
ਲੈ ਚੰਗਾ ਕੀਤਾ ਪੁੱਤ, ਚਾਰ ਪੰਜ ਦਿਨ ਸਾਡੇ ਵੀ ਖੁਸ਼ੀ ਨਾਲ ਲੰਘ ਜਾਣਗੇ, ਸਾਡਾ ਵੀ ਜੀ ਲੱਗ ਜੂ ਤੇਰੇ ਨਾਲ।
ਹੂੰ।
ਲੈ ਬਾਈ, ਗੱਲ ਬਣ ਗਈ, ਚਾਰ ਪੰਜ ਦਿਨ ਇੱਥੇ ਹੀ ਹੈ।
ਇਹਦਾ ਕੀ ਪਤਾ ਹੈ ਗੁੱਸੇ ਵਾਲੀ ਆ, ਹਾਂ ਕਰੂਗੇ ਨਾ ਚੁੱਪ ਰਹਿ ਤੂੰ। ਸਤਿ ਸ੍ਰੀ ਅਕਾਲ ਜੀ।
ਗਿਆ ਵੀ।
ਵੇ ਮੁੰਡਿਆ, ਤੇਰੀ ਕਿੱਥੋਂ ਭਾਬੀ ਲੱਗਦੀ ਐ ਵੇ?
ਉਹ ਬੇਬੇ ਤਾਂ ਉਂਝੋਂ ਮਰੀ ਜਾਂਦਾ ਸਾਲਾ, ਉਹ ਪਹਿਲੀ ਨਾ ਭਜਾ ਦੀ ਕਿਤੇ।
ਮਾਸੀ ਮੈਂ ਅੰਦਰ ਜਾਂਦੀ ਹਾਂ ਭੈਣ ਕੋਲ।
ਹਾਏ ਨੀ ਧੀਏ, ਧਿਆਨ ਨਾਲ।
ਧਿਆਨ ਤਾਂ ਹੁਣ ਬਾਈ ਰੱਖੂ।
ਉਹ ਚੱਲ ਚੁੱਪ ਕਰ ਜਾ ਸਾਲਿਆ, ਪਹਿਲੀ ਨਾ ਭਜਾ ਦੀ, ਮਸਾਂ ਤੋਂ ਆਈ ਹੈ। ਬੇਬੇ ਇਹਦੇ ਨਾਲ ਆਈ ਹੈ?
ਆਣਾ ਕਿਵੇਂ, ਕਿਉਂ ਛੱਡ ਕੇ ਗਿਆ ਇਹਨੂੰ?
ਰਹਿਣ ਆਈ ਹੈ।
ਆਹੋ, ਛੱਡ ਦਊ।
ਲੈ ਫਿਰ ਬਣ ਗਈ ਗੱਲ, ਚਾਰ ਪੰਜ ਦਿਨ ਉਰੀ ਆਉਣਾ।
ਉਹ ਤੁਸੀਂ ਕੋਈ ਕੰਮਕਾਰ ਵੀ ਕਰ ਲਓ ਕਿ ਵਿਹਲੇ ਘੁੰਮੀ ਜਾਂਦੇ ਹੋ?
ਉਹ ਬੇਬੇ ਮੈਂ ਤਾਂ ਬਥੇਰਾ ਕੰਮ ਕਰਦਾ ਸੀ, ਮੈਨੂੰ ਤਾਂ ਇਹ ਟਾਲ ਕੇ ਲਿਆਇਆ। ਖੇਤ ਕਰ ਰਿਹਾ ਜਾ ਦੇਖੀ, ਮੇਰੇ ਤਾਂ ਕਹੀ ਵੀ ਵੱਜ ਗਈ ਪੈਰ ਤੇ।
ਤੇ ਬੇਬੇ ਕਹੇ ਕੋਈ ਕੋਈ ਲੱਗੇ ਸਾਈਕਲ ਤੋਂ ਕਰਿਆ ਇਹ।
ਤੈਨੂੰ ਕਿਵੇਂ ਪਤਾ ਸਾਈਕਲ ਤੋਂ ਡਿੱਗਿਆ?
ਮੈਂ ਵੀ ਨਾਲੇ ਤੀ।
ਪਰ ਦੋਨੋਂ ਹੀ ਕੰਜਰ ਹੋ ਵੈਸੇ, ਜਿਹੋ ਜਿਹਾ ਵਿਹਲਾ ਆਪ ਉਹੋ ਜਿਹਾ ਉਹਨੂੰ ਨਾਲ ਲਾ ਰੱਖਿਆ।
ਬੇਬੇ ਲਾ ਦੇ ਰੁੱਗ ਚੱਜ ਨਾਲ, ਮਾੜਾ ਮਾੜਾ ਜਿਹਾ ਲਾਈ ਜਾਨੀ ਆ। ਇਹ ਤੋਂ ਤਾਂ ਰੁੱਗ ਵੀ ਨਹੀਂ ਲੱਗਦਾ ਹੈਗਾ।
ਉਹ ਪੁੱਤ ਜਦੋਂ ਲਾਂਦੀ ਸੀ ਕਰਦੀ ਸੀਗੀ, ਹੁਣ ਥੱਕੀ ਪਈ ਆ, ਘਰ ਘਰ ਦਾ ਵੀ ਕੰਮ ਕਰਾਂ, ਹੁਣ ਤੁਹਾਡੇ ਨਾਲ ਵੀ ਕਰਾਵਾਂ ਇਹ ਕੰਮ।
ਲਾਓ ਮੰਗਾ ਆ ਗਿਆ। ਓਏ ਆ ਜਾ, ਓਏ ਆ ਜਾ, ਆ ਰੁਕ ਲਵਾ ਲੈ ਬੇਬੇ ਆ ਗਿਆ ਮੰਗਾ, ਤੂੰ ਸੱਟ ਪਰਾਂ ਤੇਤੋਂ ਨਹੀਂ ਲੱਗਦਾ।
ਫਿਰ ਤੂੰ ਕਰੋ ਪੰਗੇ ਲੈਣੇ, ਅਸੀਂ ਆਪੇ ਕਰ ਲਾਂਗੇ।
ਕੋਈ ਲਾ ਯਾਰ ਰੁੱਗ ਲਾ ਮੜਾ ਜਾ, ਹੈ ਹੀ ਨਹੀਂ ਤੀ ਕੋਈ ਘਰੇ ਹੁਣ, ਉਹ ਜੀਤਾ ਖੇਤ ਵਗ ਗਿਆ।
ਦਸ ਮਿੰਟ ਤੱਕ ਖੜ ਜਾਂਦਾ
ਹੁਣ ਮੈਨੂੰ ਬੇਬੇ ਨੂੰ ਲਾਉਣਾ ਪਿਆ।
ਨਾ, ਡਾਕਟਰ ਲੈ ਕੇ ਜਾਣਾ ਪੈ ਜੂ ਫਿਰ।
ਤੂੰ ਸਾਲਾ ਅੱਜ ਲੇਟ ਆਇਆ ਕਿੱਥੇ ਤੜਕੇ ਦਾ?
ਬਸ ਲੰਘ ਗਿਆ ਦੀ ਮੈਂ ਪਿੰਡ
ਕੌੜੇ ਕੱਸਦਾ ਫਿਰੀ ਨਾ ਰੇਖਾ ਲਵੇ ਗਿਆ ਹੁੰਦਾ ਹਨਾ।
ਬਾਤ ਤਾਂ
ਕੀ ਕਹਿੰਦੀ ਤੇਰੀ ਟੀਰੀ ਫਿਰ? ਹੁਣ ਤਾਂ ਨਹੀਂ ਖਵਾਈਆਂ ਟੌਫੀਆਂ ਓਏ?
ਟੌਫੀਆਂ ਟੌਫੀਆਂ ਤੋਂ ਖਾ ਕੇ ਆਈ ਨੇ, ਆਪਾਂ ਕਿਉਂ ਖਵਾਵਾਂਗੇ?
ਬਣੀ ਗੱਲ ਕੋਈ ਕਿ ਨਹੀਂ?
ਮੰਗਣਾ ਬਣਦੀ ਆ।
ਬਣਾ ਲਾ ਸਾਲਾ, ਕੁਛ ਨਹੀਂ ਹੁੰਦਾ। ਲੈ ਕੇ ਭਾਜੀ ਮਣਿਆਣੀ ਨੂੰ ਆਪੇ ਸਾਂਭ ਲੂੰਗਾ ਮੈਂ।
ਟੌਫੀਆਂ ਰੋਜ਼ ਖਾਈ ਦੀਆਂ ਨੇ ਫ੍ਰੀ ਦੀਆਂ।
ਆਹੋ ਬਾਕੀ ਛੱਤਰ ਬਹੁਤ ਪੈਣਦੇ ਐ, ਦੇਖ ਲਈ ਜਦੋਂ ਤੇਰੇ ਹੱਥ ਫਿਰ ਗਿਆ, ਸਮਝ ਗਿਆ।
ਹਾਂ, ਤੇ ਕਿੱਥੇ ਤਾਂ ਜਦੇ ਪਤਾ ਲੱਗੂ।
ਲਾ ਦੇ ਦਾ ਖੇੜਾ
ਚੱਲ ਇੱਕ ਸਿੱਧੀ ਗੇੜ ਬਾਈ।
ਮੰਗਿਆ।
ਹਾਂ ਬਈ,
Makho ਨਹੀਂ ਦੇਖੀ ਕਿੱਥੇ ਬੈਠੀ ਐ?
ਉੱਧਰ ਤਾਂ ਬੈਠੇ ਪਰਲੇ ਪਾਸੇ।
ਪਰ ਇੱਕ ਤਾਂ ਬੇਬੇ ਕਰਕੇ ਡਰ ਲੱਗਦਾ, ਉਹਨਾਂ ਗੱਲ ਕਰਨੀ ਹੈ ਯਾਰ।
ਬੇਬੇ ਨੂੰ ਮੈਂ ਤੈਨੂੰ ਬੁਲਾ ਲੈਣਾ।
ਉਹ ਬੇਬੇ ਮੰਨਦੀ ਨਹੀਂ। ਕੱਲ ਮੈਂ ਕਿਹਾ ਮੈਂ ਖੇਤ ਵਗ ਚੱਲ, ਵੀ ਚੱਲ ਗੋਡੇ ਠੀਕ ਹੋ ਜਾਣਗੇ ਤੁਰ ਫਿਰ ਆ। ਮਾਂ ਚੱਲ ਬਹਾਨੇ ਨਾਲ ਉੱਥੋਂ ਮੈਂ ਮੱਲਕ ਨੇ ਆ ਜੂ, ਨਾਲੇ ਲੈ ਗਈ ਉਹਨੂੰ, ਨਾ ਉੱਥੇ ਮੈਂ ਗੱਲ ਕਰਨ ਜੋਗਾ।
ਉਹ ਅੱਜ ਮੈਂ ਕਹਿੰਦਾ ਛੋਲਿਆਂ ਦਾ ਸਾਗ ਤੋੜ ਲੂ।
ਓਏ ਹਾਂ, ਉਹ ਸਾਗ ਤੋੜਦੇ ਬਹਾਨੇ ਬੁਲਾਉਂਦੇ ਜੇ ਆਊਗੀ ਹਨਾ।
ਹਾਂ, ਲਾਸਟ ਦਾ ਟਾਈਮ ਆ ਇਹ।
ਖਬਰ ਬੇਬੇ ਐਂ ਕਹੀ, ਬੇਬੇ ਨੂੰ ਕਹਿ ਵੀ ਤੇਰੇ ਦੁਖਦੇ ਨੇ ਗੋਡੇ, ਤੇਰੇ ਕੋਈ ਦਵਾਈ ਦੂਈ ਬਹਾਨੇ ਫਿਰ ਫੜ ਜਾ।
ਹਾਂ, ਬਸ ਠੀਕ
ਠੀਕ ਆ, ਫਿਰ ਬੁਲਾਉਂਦੇ ਆ। ਬੇਬੇ ਆ ਗਈ। ਹਾਂ ਹਾਂ ਬਸ ਬੇਬੇ ਹੋ ਗਿਆ ਟੋਕਾ। ਆ ਮੰਗੇ ਨਹੀਂ ਹਟਦਾ, ਗੱਲਾਂ ਮਾਰ ਤੋਂ ਆਪਦੇ ਤੈਨੂੰ ਪਤਾ ਹੀ ਹੈ।
ਆ। ਆਹੋ, ਲਾਉਂਦਾ ਗੱਲਾਂ ਆਪ ਆ ਮੈਨੂੰ ਬੇਬੇ।
ਬਹਿ ਜਾ।
Makho ਲੱਖੋ ਮੱਖੋ ਯਾਦ ਕਰੀ ਚੱਲਿਆ ਕਰ। ਉਹ ਕੰਜਾ ਤੇਰਾ ਚੌਵੀ ਘੰਟੇ ਅੱਗ ਲੱਗੀ ਰਹਿੰਦੀ ਆ।
ਉਹ ਮੰਗੇ, ਉਹ ਮੈਂ ਤਾਂ ਰੁੱਗ ਫੜਾਉਣਾ ਤੈਨੂੰ, ਆ ਲੈ।
ਮੈਂ ਨਹੀਂ ਕਰਾਉਂਦਾ ਯਾਰ, ਮੈਂ ਨਹੀਂ ਕਰਾਉਂਦਾ।
ਉਹ ਗੱਲ ਤਾਂ ਸੁਣ। ਸਾਲਿਆ ਪੰਗਾ ਪਾ ਲਿਆ, ਇਹਨੂੰ ਵੀ ਮੱਖੋ ਮੱਖੋ ਹੀ ਦਿਖੀ ਜਾਂਦੀ ਆ। ਹੁਣ ਲਾ ਰੁੱਗਾ ਆਪ, ਹੁਣ ਆਪੇ ਕਰਨਾ ਪਊ। ਇੱਕ ਆਏ ਨੂੰ ਭੱਜ ਗਿਆ, ਬੇਬੇ ਨੂੰ ਨਹੀਂ ਕਹਿ ਸਕਦਾ, ਕਹੂਗੀ ਮੰਗੇ ਨੂੰ ਕਾਹਤੋਂ ਭਜਾਇਆ। ਆ ਮੰਗਾ ਵੀ ਭੱਜ ਗਿਆ ਵਿਚਾਲੇ। ਚੱਲ ਯਾਰ ਬਥੇਰਾ ਹੋ ਗਿਆ ਪਾ ਕੇ ਚਰਾਂ, ਖੇਤ ਨੂੰ ਚੱਲ ਫਟਾਫਟ। ਬੇਬੇ ਜੀ ਨੇ ਇੱਕ ਮੈਂਸ ਰੱਖ ਰੱਖੀ ਐ, ਨਾ ਇਹ ਦੇਖੜੂ ਦੰਦੀ ਆ ਨਾ ਵਾਸਤਾ। ਕੋਈ ਚੱਜ ਦੇ ਲੈ ਲੈ ਦੋ ਚਾਰ ਡੰਗਰ ਜਾਤਾਂ, ਕੰਮ ਤਾਂ ਉਨੀ ਕਰਨਾ ਪੈਂਦਾ, ਚਾਹੇ ਇੱਕ ਰੱਖ ਲੈ ਚਾਹੇ ਦਸ ਰੱਖ ਲੈ।
Makho ਤੂੰ ਉਰੇ ਕਿਵੇਂ ਆ ਗਈ?
ਵੈਸੇ ਹੀ ਬੇਬੇ ਇੱਧਰ ਨੂੰ ਗਈ ਸੀ, ਭੈਣ ਵੀ ਕੰਮ ਕਰਦੀ ਸੀ, ਮੈਂ ਕਿਹਾ ਚੱਲ ਮੈਂ ਤੈਨੂੰ ਵੀ ਲਿਆਵਾਂ।
Makho ਇੱਕ ਗੱਲ ਪੁੱਛਾਂ, ਗੁੱਸਾ ਤਾਂ ਨਹੀਂ ਕਰਦੀ?
ਬੋਲ।
ਸੱਚੀ ਤੂੰ ਮੈਨੂੰ ਪਸੰਦ ਕਰਦੀ ਹੈ?
ਨਾ ਅੱਛਾ, ਹੋਰ ਮੈਂ ਉਰੇ ਕਿਹਦੇ ਵਾਸਤੇ ਆਉਣੀ ਆ?
ਕੀ ਮਤਲਬ?
ਲੈ ਮਤਲਬ ਸਾਫ਼ ਆ, ਤੇਰੇ ਕਰਕੇ ਆਉਣੀ ਆ।
ਚੱਲ ਮੇਰੇ ਦਿਲ ਦਾ ਵਹਿਮ ਦੂਰ ਹੋ ਗਿਆ, ਹੁਣ ਤਾਂ ਫਿਰ ਆਪਾਂ ਵਿਆਹ ਕਰਾ ਹੀ ਲੈਣੇ।
ਅੱਛਾ ਮੈਨੂੰ ਇੱਕ ਡਰ ਆ, ਜੇ ਬੇਬੇ ਹੁਣੀ ਨਾ ਮੰਨੇ ਫੇਰ?
ਹੈਂ? ਉਹ ਫਿਰ ਜੱਟ ਭਜਾ ਕੇ ਲੈ ਜੂ, ਡਰਨ ਦੀ ਕੀ ਲੋੜ ਹੈ? ਮਿਰਜ਼ਾ ਵੀ ਤਾਂ ਲੈ ਗਿਆ ਸੀ ਭਜਾ ਕੇ।
ਧੀਏ, ਇਵੇਂ ਕਿਵੇਂ ਜੱਟ ਭਜਾ ਕੇ ਲੈ ਗਈ ਹੈ? ਉਹ ਇਹਦੀ ਨੌਬਤ ਨਹੀਂ ਆਣੀ। ਮੈਂ ਆਪੇ ਤੁਹਾਡੇ ਬਾਪੂ ਨਾਲ ਗੱਲ ਕਰ ਲਊ।
ਆਈ ਨਹੀਂ ਬੇਬੇ, ਇਹ ਤਾਂ ਤੈਂ ਮੇਰੇ ਮਨ ਦੀ ਗੱਲ ਪੁੱਛ ਲਈ। ਚੱਲ ਬੇਬੇ ਮਮੜਾ ਖੇਤ ਜਾਇਆ ਮੈਂ ਕੱਖ ਪਾਤੇ। ਉਹ ਯਾਰ ਕਿੱਥੇ ਫਸਾਤੇ ਅੱਜ ਬਾਈ ਨੇ। ਓਏ ਤੇਰੀ ਭਰਜਾਈ ਆਊਗੀ ਅੱਜ, ਕਹਿ ਕੇ ਆਇਆ ਤੀ ਉਹਨੂੰ।
ਉਹ ਫੜ ਲਓ ਕੱਖ ਬਾਈ।
ਫੜਦੇ ਆ ਬਾਈ, ਫੜਦੇ ਆ।
ਕੀ ਗੱਲਾਂ ਜੀ ਮਾਰੀ ਜਾਂਦੇ ਹੋ ਯਾਰ?
ਉਹ ਕੁਛ ਨਹੀਂ, ਫੜਦੇ ਆ ਕੱਖ ਨੂੰ ਕਹਿ ਰਿਹਾ ਸੀ ਮੈਂ ਇਹਨਾਂ ਨੂੰ।
ਇਹ ਕੀ ਕਰਦੇ ਫਿਰ?
ਆਓ ਦਿਖਾ ਗਈ। ਮੰਨਦਾ ਕਹਿਣਾ ਤੀ ਨਾ।
ਮੈਂ ਕਿਹਾ ਬਥੇਰਾ ਕਰ ਲਿਆ ਕੰਮ, ਰੋਟੀ ਖਾ ਲਓ ਹੁਣ।
ਖਾ ਲੈਂਦੇ ਆ।
ਹੋਰ ਇੰਨਾ ਦੁਪਹਿਰਾ ਹੋ ਗਿਆ, ਲੇਟ ਹੋ ਗਏ।
ਖਾ ਲੈਂਦੇ ਆ, ਉੱਥੇ ਰੱਖੋ, ਇੰਨੇ ਅਸੀਂ ਆਉਂਦੇ ਆ।
ਭੈਣੇ ਆਹ ਫੜ ਡੋਲੂ, ਮੈਂ ਮਾੜਾ ਜਿਹਾ ਸਾਗ ਤੋੜਦੀ ਆ।
ਅੱਛਾ ਆਹੋ ਤੋੜ ਲੈ ਸਾਗ। ਤਾਂ ਚੱਲ ਆ ਜਾਓ ਤੁਸੀਂ ਵੀ ਖਾ ਲਓ ਰੋਟੀ।
ਚਲੋ ਉੱਥੇ ਰੱਖੋ ਬੱਚੇ ਦੀ ਰੋਟੀ।
ਮੈਂ ਚੱਲਿਆ ਬਾਈ, ਆਉਣਾ ਮੈਂ ਖਾਣਾ ਰੋਟੀ ਹੱਥ 'ਚ ਧੋਇਆ ਮੈਂ।
ਆ ਜਾ ਬਾਈ ਰੱਜੀ, ਹੱਥ ਧੋ ਲਾ, ਖਾ ਲਾ ਰੋਟੀ ਤੂੰ ਵੀ। ਸੁੱਖਾ ਕਿੱਥੇ ਲੰਘ ਗਿਆ?
ਉਹ ਪਰਲੇ ਬੱਚੇ ਲੱਗਿਆ ਹੋਊਗਾ ਤਾਂ ਹੁਣ।
ਸੁੱਖਾ ਕਿੱਥੇ ਲੰਘ ਗਿਆ?
ਇੱਧਰ ਹੀ ਹੋਣਾ ਜੀ, ਮੈਨੂੰ ਤਾਂ ਮੱਖੋ ਵੀ ਨਹੀਂ ਦਿਖੀ।
ਲੱਗਦਾ ਸਾਗ ਤੋੜਨ ਵਗ ਗਿਆ ਨਾਲੇ ਹੀ।
ਚੱਲ ਤੋੜ ਲੈਣ ਦੇ, ਤੁਸੀਂ ਰੋਟੀ ਖਾਓ ਪਹਿਲਾਂ।
ਆ ਜਾ ਆ ਜਾ, ਇੱਕ ਮਿੰਟ, ਕੁਛ ਨਹੀਂ ਹੁੰਦਾ, ਉਰੇ ਬੈਠ ਬੈਠ ਉਰੇ।
ਚੱਲ ਬੋਲ, ਕੀ ਕਹਿਣਾ?
ਮੰਮੀ ਮੈਂ ਕੀ ਕਹਿਣਾ ਸੀ, ਕਦੇ ਮੇਰੇ ਲਈ ਵੀ ਦੋ ਮਿੰਟ ਕੱਢ ਲਿਆ ਕਰ। ਤੈਨੂੰ ਕਿਹਾ ਸੀ ਕੱਲੀ ਆ ਜੀ, ਭਾਬੀ ਦੇ ਨਾਲ ਕਿਉਂ ਆਈ ਹੈ?
ਹੋਰ ਮੈਂ ਕਿਹਦੇ ਨਾਲ ਆਉਂਦੀ? ਮੈਨੂੰ ਕੀ ਪਤਾ ਤੁਹਾਡੇ ਖੇਤਾਂ ਦਾ।
ਲੈ ਆਉਣ ਸਾਰਾ ਉਧਰ ਸਾਗ ਤੋੜਨ ਵਗ ਗਈ। ਤੈਨੂੰ ਜਦ ਮੈਂ ਸੈਣ ਮਾਰੀ ਤੀ ਵੀ ਇੱਧਰ ਨੂੰ ਆ ਜਾ। ਕੀ ਕਰ ਰਹੇ ਨੇ ਬੱਟੇ ਚ ਬੱਚੇ ਦੇ?
ਤੇ ਹੁਣ ਰੋਟੀ ਤਾਂ ਖਾਣੀ ਓ ਆ। ਚੱਲ ਤੂੰ ਛੱਡ, ਤੂੰ ਮੈਨੂੰ ਦੱਸ ਹਾਂ ਕਿਉਂ ਬੁਲਾਇਆ ਮੈਨੂੰ ਉਰੇ?
ਯਾਰ ਇੰਨੇ ਦਿਨ ਹੋ ਗਏ ਇਹਨੂੰ, ਤੂੰ ਕਦੇ ਮਾੜਾ ਮੋਟਾ ਤਾਂ ਗੱਲਬਾਤ ਕਰ ਲਿਆ ਕਰ ਮੇਰੇ ਨਾਲ। ਘਰੇ ਮੈਂ ਤੈਨੂੰ ਪਤਾ ਬੇਬੇ ਸਾਹਮਣੇ ਕਰ ਨਹੀਂ ਸਕਦਾ, ਖੇਤ ਵੱਲੋਂ ਨਾ ਤਾਂ ਨਹੀਂ ਤੂੰ ਆਉਂਦੀ।
ਸਾਰਾ ਦਿਨ ਤਾਂ ਤੂੰ ਖੇਤਾਂ 'ਚ ਫਿਰਦਾ ਆ, ਘਰੇ ਤਾਂ ਤੂੰ ਰਹਿੰਦਾ ਨਹੀਂ। ਤੇਰੇ ਨਾਲ ਮੈਂ ਕਿਹੜੇ ਟਾਈਮ ਗੱਲ ਕਰਦੀ, ਪਹਿਲਾਂ ਮੈਨੂੰ ਦੱਸੀ।
ਯਾਰ ਕੱਲ੍ਹ ਨੂੰ ਬਾਪੂ ਲੈਣ ਆ ਰਿਹਾ ਮੈਨੂੰ।
ਯਾਰ ਇਹ ਕੀ ਗੱਲ ਬਣੀ, ਅਜੇ ਤੈਨੂੰ ਚਾਰ ਦਿਨ ਤਾਂ ਹੋਏ ਨੇ ਆਈ ਨੂੰ, ਐਡੀ ਛੇਤੀ ਜਾਣਾ ਤੈਨੇ?
ਫਿਰ ਉਹ ਤਾਂ ਬਾਪੂ ਨੇ ਮੈਨੂੰ ਪਹਿਲਾਂ ਹੀ ਕਹਿ ਕੇ ਭੇਜਿਆ ਸੀ ਵੀ ਦੋ ਚਾਰ ਦਿਨ ਲਾਈ।
ਤੂੰ ਮੇਰੀ ਗੱਲ ਸੁਣ, ਨਹੀਂ ਤਾਂ ਭਾਬੀ ਨੂੰ ਕਹਿ ਦੇ, ਨਹੀਂ ਬੇਬੇ ਨੂੰ ਕਹਿ ਦੇ, ਕਿਸੇ ਲੋਟ ਸੁਨੇਹਾ ਲਾ ਦੇਣਗੇ ਵੀ ਬਾਪੂ ਹਜੇ ਲਾਵੇ ਨਾ ਲੈਣ, ਦੱਸ ਦੇਣਾ। ਮੰਨ ਜਾ ਯਾਰ, ਐਂ ਕਿਉਂ ਕਰਦੀ ਆ ਪੁੱਛ।
ਐ ਨਹੀਂ ਗੱਲ ਬਣਨੀ।
ਯਾਰ ਤੂੰ ਕਦੇ ਸਿੱਧੇ ਮੂੰਹ ਨਹੀਂ ਗੱਲ ਕਰਦੀ, ਹਰੇਕ ਗੱਲ 'ਚ ਐਂ ਨਹੀਂ ਬਣਦੀ।
ਹਾਏ ਹਾਏ ਮੈਂ ਕਰਾਂ ਕੀ ਹੁਣ?
ਤੇਰਾ ਮੇਰੇ ਬਿਨਾਂ
ਮੈਨੂੰ ਬਾਪੂ ਨੇ ਕਹਿ ਕੇ ਭੇਜਿਆ ਸੀ ਵੀ ਤਿੰਨ ਤਿੰਨ ਦਿਨਾਂ ਤੋਂ ਬਾਅਦ ਫਿਰ ਮੈਂ ਲੈਣ ਆ ਜਾਊਂਗਾ।
ਨਹੀਂ, ਇੱਕ ਮਿੰਟ ਗੱਲ, ਤੇਰਾ ਮੇਰੇ ਬਿਨਾਂ ਸਰ ਜੂਗਾ? ਲੱਗ ਜੂਗਾ ਜੀ ਫਿਰ?
ਹੁਣ ਘਰੇ ਤਾਂ ਜਾਣਾ ਹੀ ਪੈਣਾ। ਤੂੰ ਬੇਬੇ ਨਾਲ ਗੱਲ ਕਰ ਲੈ।
ਯਾਰ ਮੈਂ ਨਹੀਂ ਕਰਦਾ ਬੇਬੇ ਨਾਲ ਗੱਲ, ਮੈਨੂੰ ਤਾਂ ਡਰ ਲੱਗਦਾ।
ਤੂੰ ਡਰਦਾ ਰਹੀਂ, ਐਨੇ ਬਾਪੂ ਨੇ ਕਿਤੇ ਹੋਰ ਕਰ ਦੇਣਾ ਵਿਆਹ ਮੇਰਾ।
ਐਂ ਕਿਵੇਂ ਕਰ ਦੂਗਾ? ਜੱਟ ਡੱਕਰੇ ਕਰ ਦੂ ਜਿਹੜਾ ਵਿਆਹੁਣਾ ਉਸ ਵਾਲਾ, ਜਦ ਆਪ ਮਰ ਜੂ ਜਾਂ ਉਹਨੂੰ ਮਾਰ ਦੂ।
ਮਾਰ ਦੇ ਤੂੰ।
ਹਾਂ ਮਾਰ ਦੇ ਤੂੰ। ਚੱਲ ਮੈਂ ਕਰੂੰਗਾ ਗੱਲ, ਮੰਗੇ ਨੂੰ ਦੇਖਦਾ, ਉਹਨੂੰ ਕਹਿਣਾ ਬਾਈ ਬਾਈ ਨਾਲ ਗੱਲ ਕਰੂਗਾ। ਪਰ ਵਿਆਹੁਣੀ ਤਾਂ ਜੱਟ ਨੇ ਉਹੀ ਹੈ, ਚਾਹੇ ਕੁਛ ਹੋ ਜਾਵੇ, ਸਮਝ ਗਈ? ਹਾਂ
ਉਹ ਭਾਈ ਇਹ ਟੁੱਟ ਗਿਆ ਸਾਗ ਚੱਲੀਏ।
ਆਹੋ ਤੂੰ ਆ ਜਾ ਕਰ ਸਾਲਿਆ ਕਬਾਬ ਚ ਹੱਡੀ।
ਜਾਨੀ ਆ ਮੈਂ, ਭੈਣ ਡੀਕਦੀ ਹੋਣੀ ਮੈਨੂੰ।
ਬਾਬੂ ਜੀ ਬਹਿ ਜਾ ਦੋ ਮਿੰਟ, ਤੇ ਤੂੰ ਵੀ ਸਾਲਿਆ ਰੁਕਿਆ ਨਹੀਂ ਗਿਆ ਹੈਂ, ਖੜੇ ਨਹੀਂ ਆਂਦਾ ਤੀ ਦੋ ਮਿੰਟ ਉੱਥੇ।
ਕੀ ਕਹਿੰਦੀ ਭਰਜਾਈ ਫਿਰ?
ਕਹਿਣਾ ਕੀ ਤੀ, ਉਹਦਾ ਤਿਆਰ ਹੈ, ਤਿਆਰ ਤਾਂ ਉਹ ਵੀ ਕਰਦੀ ਹੈ।
ਫਿਰ ਕਸਰ ਕਾਹਦੀ ਰਹਿ ਗਈ?
ਉਹ ਬਸ ਉਹ ਵੀ ਤੇ- ਤੇਰੇ ਮੇਰੇ ਵਾਂਗੂ ਉਹ ਵੀ ਡਰਦੀ ਹੈ ਗੱਲ ਕਰਨ ਤੋਂ। ਉਹ ਕਹਿੰਦੀ ਮੈਂ ਨਹੀਂ ਬੇਬੇ ਨਾਲ ਗੱਲ ਕਰਦੀ, ਨਾ ਭੈਣ ਨਾਲ, ਤੂੰ ਕਰ।
ਅੱਛਾ। ਹਾਂ।
ਹੁਣ ਸਾਲਾ ਸਿਆਪਾ ਇਹ ਪੈ ਗਿਆ ਵੀ ਗੱਲ ਕਰੇ ਤਾਂ ਕੌਣ ਕਰੇ। ਹੁਣ ਤਾਂ ਮੇਰਾ ਵੀਰ ਹੀ ਗੱਲ ਸਿਰੇ ਲਾਊਗਾ ਜੀਤੇ ਨੂੰ ਕਹਿ ਕੇ।
ਉਹ ਇੰਨੇ ਤੋਂ ਕਾਹਨੂੰ ਟੈਨਸ਼ਨ ਲਿੱਤੀ ਆ, ਸਾਰਾ ਕੁਝ ਹੋ ਜੂ, ਇੱਥੇ ਹੀ ਆਉਣਾ ਉਹਨੇ, ਜਾਣਾ ਕਿਤੇ ਨਹੀਂ।
ਮੇਰੀ ਗੱਲ ਸੁਣ, ਜੀਤੇ ਨਾਲ ਗੱਲ ਕਰ ਲੈ।
ਉਹ ਗੱਲ ਕਰੇ ਵੀ ਆ, ਹੋਰ ਕਰ ਲਊਂਗਾ, ਰਹਿੰਦੀ ਕੋਈ ਕਸਰ ਕੱਢ ਦੂੰ।
ਹੋਰ ਬਾਈ ਰੱਖ ਲੂ ਬਸ ਇਹਨੂੰ, ਮੇਰਾ ਜੀ ਨਹੀਂ ਲੱਗਣਾ ਇਹਦੇ ਬਿਨਾਂ, ਮੈਂ ਤਾਂ ਮਰ ਜੂ ਇਹਦੇ ਬਿਨਾਂ, ਨਹੀਂ ਸਮਝ ਗਿਆ?
ਚੱਲ ਕਰਦਾ ਅੱਜ ਕਰ ਤੇਰਾ।
ਤੂੰ ਕਿੰਨੀ ਵਾਰ ਕਿਹਾ ਕਿ ਬਾਹਰ ਨਾ ਨਿਕਲਿਆ ਕਰ।
ਹੁਣ ਕੀ ਹੋ ਗਿਆ?
ਹੋਣਾ ਕੀ ਆ, ਪਰਸੋਂ ਕੋਠੇ ਤੇ ਚੜੀ ਕੀ ਕਰਦੀ ਸੀ ਤੂੰ?
ਉਹ ਤਾਂ ਮੈਂ ਕੱਪੜੇ ਸੁਕਾਉਣ ਗਈ ਸੀ ਉੱਪਰ।
ਹਰਾਮ ਜ਼ਦੀਏ, ਤੂੰ ਕੱਪੜੇ ਪਾਣ ਗਈ ਸੀ ਜਾਂ ਕਿਸੇ ਨਾਲ ਅੱਖ ਮਟਕਾ ਕਰਨ ਗਈ ਸੀ?
ਸਰਦਾਰ ਜੀ, ਸਰਦਾਰ ਜੀ, ਮੈਂ ਕੁਛ ਨਹੀਂ ਕੀਤਾ, ਮੈਂ ਕੱਪੜੇ ਹੀ ਧਵਾਉਣ ਗਈ ਸੀ।
ਮੈਂ ਕਿਤੇ ਮੈਨੂੰ ਤੇਰੇ ਟੋਟੇ ਨਾ ਕਰਨੇ ਪੈ ਜਾਣ।
ਛੱਡ ਦੋ ਸਰਦਾਰ ਜੀ, ਛੱਡ ਦੋ।
ਚੱਲ ਅੰਦਰ ਦਫਾ ਹੋ, ਨਾਲੇ ਮੇਰਾ ਮਫਰਲ ਚੱਕ ਕੇ ਲਿਆ।
ਹੁਣ ਕੀ ਕੀਤਾ ਮੈਂ?
ਹਰਾਮ ਜ਼ਦੀਏ, ਤੈਨੂੰ ਇੰਨਾ ਨਹੀਂ ਪਤਾ ਮਫਰਲ ਕਿਵੇਂ ਫੜਾਈਦਾ?
ਗਲਤੀ ਹੋ ਗਈ।
ਹਮੇਸ਼ਾ ਤੈਅ ਮਾਰ ਕੇ ਫੜਾਈਦਾ, ਸਰਦਾਰ ਹੁੰਨੇ ਆ ਅਸੀਂ।
ਨਾਲੇ ਗੱਲ ਸੁਣ, ਮੇਰੇ ਆਂਦੇ ਨੂੰ ਤਿਆਰ ਰਹੀਂ, ਸੁਣ ਗਿਆ?
ਠੀਕ ਹੈ ਸਰਦਾਰ।